ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਭ ਤੋਂ ਪਿਆਰੇ ਤੇ ਸੇਵਾ ਭਾਵਨਾ 'ਚ ਭਿੱਜੇ ਹੋਏ ਸਿੱਖ ਭਾਈ ਮੰਝ ਜੀ ਦੀ ਸਾਖੀ ਸਾਂਝੀ ਕਰਾਂਗੇ ਜੀ ਤੁਹਾਡੇ ਨਾਲ। ਸੋ ਇਸ ਸਾਖੀ ਨੂੰ ਪੂਰਾ ਅੰਤ ਤੱਕ ਜ਼ਰੂਰ ਸਰਵਣ ਕਰਿਓ ਜੀ। ਭਾਈ ਮੰਝ ਜੀ, ਜਿਨ੍ਹਾਂ ਦਾ ਅਸਲੀ ਨਾਮ ਤੀਰਥਾ ਸੀ, ਇਹ ਸੁਲਤਾਨੀਏ ਦੇ ਵੱਡੇ ਆਗੂ ਤੇ ਪ੍ਰਚਾਰਕ ਸਨ ਜੀ। ਇਹਨਾਂ ਦੇ ਘਰ ਸਖੀ ਸਰਵਰੀਏ ਦਾ ਪੀਰਖਾਨਾ ਵੀ ਬਣਿਆ ਹੋਇਆ ਸੀ। ਤੀਰਥਾ ਯਾਨੀ ਕਿ ਭਾਈ ਮੰਝ ਜੀ ਹਰ ਸਾਲ ਨਿਗਾਹੇ ਸਰਵਰ ਪੀਰ ਯਾਤਰਾ ਲਈ ਜਾਇਆ ਕਰਦੇ ਸਨ ਤੇ ਇਹ ਪਿੰਡ ਦੇ ਚੌਧਰੀ ਵੀ ਸੀ। ਇਹਨਾਂ ਦੇ ਪਾਸ ਇਤਨਾ ਧਨ ਸੀ ਕਿ ਉਸ ਦੌਲਤ ਦੀਆਂ ਧੁੰਮਾਂ ਦੂਰ ਦੂਰ ਤੱਕ ਪਈਆਂ ਹੋਈਆਂ ਸੀ। ਭਾਈ ਮੰਝ ਪਿੰਡ ਕੰਗ ਮਾਈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੀ। ਉਹ ਪੀਰਖਾਨੇ ਤੇ ਹਰ ਵੀਰਵਾਰ ਨੂੰ ਨੇਮ ਨਾਲ ਰੋਟ ਚੜ੍ਹਾਉਂਦੇ ਸੀ ਤੇ ਵੱਡਾ ਜੱਥਾ ਸ਼ਰਧਾਲੂਆਂ ਦਾ ਲੈ ਕੇ ਪ੍ਰਚਾਰ ਤੇ ਵੀ ਨਿਕਲਦੇ ਸੀ। 1585 ਦੀ ਗੱਲ ਹੈ ਕਿ ਆਪ ਜਥੇ ਸਮੇਤ ਨਿਗਾਹੇ ਤੋਂ ਹੋ ਕੇ ਵਾਪਸ ਪਿੰਡ ਜਾ ਰਹੇ ਸੀ ਕਿ ਆਪ ਨੇ ਅੰਮ੍ਰਿਤਸਰ ਵਿਖੇ ਗੁਰੂ ਅਰਜਨ ਦੇਵ ਜੀ ਦੀ ਸੰਗਤ ਦੀ ਰਹਿਣੀ ਬਹਿਣੀ ਤੇ ਸਿੱਖਾਂ ਦੇ ਜੀਵਨ ਦੇ ਜਦੋਂ ਦਰਸ਼ਨ ਕੀਤੇ ਤਾਂ ਸਤਿਗੁਰੂ ਜੀ ਤੇ ਗੁਰਸਿੱਖਾਂ ਦੀ ਸੰਗਤ ਨੇ ਐਸਾ ਰੰਗ ਲਾਇਆ ਕਿ ਇਸ ਗੁਰੂ ਘਰ ਦੇ ਹੀ ਹੋ ਕੇ ਰਹਿ ਗਏ ਨੇ ਭਾਈ ਤੀਰਥਾ ਜੀ। ਇੱਕ ਦਿਨ ਭਾਈ ਤੀਰਥਾ, ਜਿਨ੍ਹਾਂ ਨੂੰ ਆਪਾਂ ਭਾਈ ਮੰਝ ਵੀ ਕਹਿੰਦੇ ਹਾਂ ਜੀ, ਇੱਕ ਦਿਨ ਭਾਈ ਮੰਝ ਜੀ ਨੇ ਸਤਿਗੁਰੂ ਜੀ ਕੋਲੋਂ ਸਿੱਖੀ ਦੀ ਦਾਤ ਮੰਗੀ। ਸਤਿਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਪੁਰਖਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਪਹਿਲਾਂ ਉਹਨਾਂ ਦਾ ਤਿਆਗ ਕਰ ਜੋ ਸਿੱਖ ਮਤ ਦੇ ਉਲਟ ਨੇ, ਤਾਂ ਤੂੰ ਸਿੱਖੀ ਨਿਭਾ ਸਕੇਂਗਾ। ਫੇਰ ਸਿੱਖੀ ਵਿੱਚ ਅਕਾਲ ਪੁਰਖ ਦੇ ਲੜ ਲੱਗੀਦਾ ਹੈ। ਸੱਚ ਦੇ ਮਾਰਗ ਤੇ ਚੱਲਦਿਆਂ ਆਮ ਲੋਕਾਂ ਦੀ ਨਾਰਾਜ਼ਗੀ ਵੀ ਬਰਦਾਸ਼ਤ ਕਰਨੀ ਪੈਂਦੀ ਹੈ। ਜੇ ਤੂੰ ਅਜਿਹੀ ਕੁਰਬਾਨੀ ਕਰ ਸਕਦਾ ਹੈ, ਜੇ ਤੂੰ ਇੱਕ ਗੁਰੂ ਦਾ ਹੋ ਕੇ ਰਹਿ ਸਕਦਾ ਹੈ, ਤਾਂ ਹੀ ਸਿੱਖੀ ਉੱਤੇ ਚੱਲ ਸਕੇਂਗਾ। ਭਾਈ ਮੰਝ ਜੀ ਆਪਣੇ ਪਿੰਡ ਆ ਗਏ ਜੀ। ਸਾਰਿਆਂ ਤੋਂ ਪਹਿਲਾਂ ਉਹਨਾਂ ਨੇ ਪੀਰਖਾਨੇ ਨੂੰ ਢਾਹ ਦਿੱਤਾ ਤੇ ਸਖੀ ਸਰਵਰਿਆਂ ਦੀ ਪੂਜਾ ਕਰਨੀ ਛੱਡ ਦਿੱਤੀ। ਕਈ ਮੁਸ਼ਕਲਾਂ ਆਈਆਂ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਭਾਈ ਮੰਝ ਜੀ ਨੇ ਗੁਰੂ ਘਰ ਨਾਲ ਚਿੱਤ ਲਾਉਣ ਉਪਰੰਤ ਆਪਣੇ ਪਿੰਡ ਦੇ ਵਸਨੀਕਾਂ ਵੱਲੋਂ ਕੀਤੇ ਵਿਰੋਧ ਨੂੰ ਕੁਝ ਵੀ ਨਾ ਸਮਝਿਆ। ਕਹਿੰਦੇ ਨੇ ਕਿ ਉਹਨਾਂ ਦੇ ਘਰ ਦਾ ਆਰਥਿਕ ਸੰਕਟ ਇਸ ਕਦਰ ਡੂੰਘਾ ਹੋ ਗਿਆ ਕਿ ਘਰ ਵਿੱਚ ਖਾਣ ਲਈ ਕੁਝ ਵੀ ਨਾ ਰਿਹਾ। ਘਰ ਦਾ ਖਰਚ ਤੋਰਨ ਲਈ ਆਪ ਜੀ ਨੇ ਘਾਹ ਵੇਚਣਾ ਸ਼ੁਰੂ ਕਰ ਦਿੱਤਾ।
ਪਰ ਇੰਨੇ ਆਰਥਿਕ ਸੰਕਟ ਦੇ ਬਾਵਜੂਦ ਵੀ ਕੋਈ ਵਿਅਕਤੀ ਜੇ ਆਪ ਜੀ ਦੇ ਦਰ 'ਤੇ ਆਇਆ ਤਾਂ ਉਹ ਖਾਲੀ ਨਹੀਂ ਗਿਆ। ਉਹਨਾਂ ਦੇ ਦਰ ਘਰ ਉੱਤੇ ਜੇ ਕੋਈ ਵੀ ਲੋੜਵੰਦ, ਕੋਈ ਮੰਗਤਾ, ਕੋਈ ਪਾਧਾ, ਕੋਈ ਭੁੱਖਾ, ਕੋਈ ਫਕੀਰ ਆ ਜਾਂਦਾ ਸੀ ਤਾਂ ਉਹਨੂੰ ਆਪਣੇ ਘਰ ਦੇ ਵਿੱਚ ਜੋ ਵੀ ਸਰਦਾ ਵਰਦਾ ਹੁੰਦਾ ਉਹ ਦੇ ਕੇ ਹੀ ਤੋਰਦੇ ਸੀ, ਕਦੇ ਖਾਲੀ ਨਹੀਂ ਸੀ ਮੋੜਦੇ। ਭਾਈ ਮੰਝ ਜੀ ਬਹੁਤ ਹੀ ਨੇਕ ਦਿਲ ਤੇ ਬਹੁਤ ਹੀ ਸ਼ਰਧਾ ਭਾਵਨਾ ਰੱਖਣ ਲੱਗ ਪਏ ਤੇ ਕਹਿੰਦੇ ਹੈ ਕਿ ਆਪ ਜੀ ਦੀ ਸੇਵਾ ਸਿਮਰਨ ਵਿੱਚ ਵੀ ਬਹੁਤ ਨਾਮ ਸੀ। ਭਾਈ ਮੰਝ ਜੀ ਦੀ ਸੇਵਾ ਇੰਨੀ ਜ਼ਿਆਦਾ ਸੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਉਹਨਾਂ ਦੀ ਜਿਹੜੀ ਸੇਵਾ ਸਿਮਰਨ ਵਿੱਚ ਲੀਨ ਹੋ ਕੇ ਉਹ ਆਪਣੀ ਸੁੱਧ ਬੁੱਧ ਹੀ ਕਹਿ ਲਓ ਭੁੱਲ ਗਏ ਸੀ। ਅੰਮ੍ਰਿਤ ਵੇਲੇ ਕਥਾ ਕੀਰਤਨ ਸਰਵਣ ਕਰਦੇ ਸੀ, ਫੇਰ ਗੁਰੂ ਸਾਹਿਬ ਦੇ ਘੋੜਿਆਂ ਲਈ ਘਾਹ ਲਿਆਉਂਦੇ। ਘਾਹ ਲਿਆਉਣ ਉਪਰੰਤ ਆਪ ਜੀ ਲੰਗਰ ਵਾਸਤੇ ਜੰਗਲਾਂ ਵਿੱਚੋਂ ਲੱਕੜਾਂ ਵੀ ਕੱਟ ਕੇ ਲੈ ਕੇ ਆਉਂਦੇ, ਆ ਕੇ ਸਾਰਾ ਦਿਨ ਲੰਗਰ ਦੀ ਸੇਵਾ ਪਾਣੀ ਕਰਦੇ। ਇੱਕ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪ ਜੀ ਨੂੰ ਪੁੱਛਿਆ ਕਿ ਰੋਟੀ ਪਾਣੀ ਕਿੱਥੇ ਖਾਂਦੇ ਹੋ ਮੰਝ ਜੀ? ਤਾਂ ਭਾਈ ਮੰਝ ਜੀ ਨੇ ਕਿਹਾ ਕਿ ਲੰਗਰ ਵਿੱਚੋਂ ਛਕ ਲੈਂਦਾ ਹਾਂ ਸਤਿਗੁਰ। ਗੁਰੂ ਸਾਹਿਬ ਕਹਿਣ ਲੱਗੇ ਕਿ ਇਹ ਤਾਂ ਫਿਰ ਮਜ਼ਦੂਰੀ ਹੋ ਗਈ ਨਾ, ਸੇਵਾ ਕਾਹਦੀ ਹੋਈ? ਤੁਸੀਂ ਜੋ ਗੁਰੂ ਘਰ ਵਾਸਤੇ ਲੱਕੜਾਂ ਲੈ ਕੇ ਆਉਂਦੇ ਹੋ ਉਸ ਦਾ ਤੁਸੀਂ ਪ੍ਰਸ਼ਾਦਾ ਛਕ ਲੈਂਦੇ ਹੋ, ਫਿਰ ਇਹ ਤਾਂ ਮਜ਼ਦੂਰੀ ਹੋ ਗਈ ਕਿ ਇੱਕ ਕੰਮ ਕਰ ਲਿਆ ਤੇ ਉਹਦੇ ਬਦਲੇ ਖਾਣਾ ਪੀਣਾ ਖਾ ਲਿਆ ਜਾਂ ਕੋਈ ਪੈਸਾ ਟਕਾ ਲੈ ਲਿਆ। ਸੋ ਅਗਲੇ ਦਿਨ ਤੋਂ ਲੱਕੜਾਂ ਲਿਆਉਣ ਦੀ ਸੇਵਾ ਕਰਨੀ ਤੇ ਪ੍ਰਸ਼ਾਦਾ ਸੰਗਤਾਂ ਦੀਆਂ ਜੂਠੀਆਂ ਪੱਤਲਾਂ ਇਕੱਤਰ ਕਰਕੇ ਜੋ ਉਸ ਵਿੱਚੋਂ ਜੂਠਾ ਮਿਲਣਾ ਉਹਨੂੰ ਧੋ ਕੇ ਭਾਈ ਮੰਝ ਜੀ ਨੇ ਛਕਣਾ ਸ਼ੁਰੂ ਕਰਤਾ। ਐਸਾ ਗੁਰੂ ਦਾ ਪਿਆਰਾ। ਇੱਕ ਦਿਨ ਫੇਰ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਸੇਵਾ ਤਾਂ ਬਹੁਤ ਕਰਦੇ ਹੋ, ਹੁਣ ਪ੍ਰਸ਼ਾਦਾ ਕਿੱਥੇ ਛਕਦੇ ਹੋ? ਭਾਈ ਮੰਝ ਜੀ ਨੇ ਕਿਹਾ, ਸੰਗਤਾਂ ਦੀਆਂ ਜੂਠੀਆਂ ਪੱਤਲਾਂ ਚੋਂ ਜੋ ਬਚਦਾ ਉਹ ਛਕ ਲੈਂਦਾ। ਸਤਿਗੁਰ ਕਹਿਣ ਲੱਗੇ, ਭਾਈ ਮੰਝ, ਇਹ ਕਾਹਦੀ ਸੇਵਾ ਹੈ? ਕਾਵਾਂ ਚਿੜੀਆਂ ਦੇ ਢਿੱਡ ਤੇ ਲੱਤ ਮਾਰਦੇ ਹੋ? ਇਹ ਬਚੀਆਂ ਜੂਠੀਆਂ ਪੱਤਲਾਂ ਦਾ ਹਿੱਸਾ ਪਸ਼ੂ ਪੰਛੀਆਂ ਵਾਸਤੇ ਹੁੰਦਾ ਹੈ ਭਾਈ। ਇਸ ਤੋਂ ਬਾਅਦ ਭਾਈ ਮੰਝ ਜੀ ਆਪਣੀ ਕਿਰਤ ਕਰਨ ਲੱਗ ਪਏ। ਉਹ ਗੁਰੂ ਘਰ ਦੇ ਲਈ ਸੇਵਾ ਵੀ ਕਰਦੇ, ਆਪਣੇ ਪ੍ਰਸ਼ਾਦਾ ਪਾਣੀ ਲਈ ਅਲੱਗ ਤੋਂ ਆਪਣੀ ਕਿਰਤ ਕਰਦੇ। ਗੁਰੂ ਦੇ ਲੰਗਰਾਂ ਵਿੱਚ ਲੱਕੜਾਂ ਪਹੁੰਚਾਉਣ ਦਾ ਨੇਮ ਪਰ ਇਸੇ ਤਰ੍ਹਾਂ ਚੱਲਦਾ ਰਿਹਾ। ਇੱਕ ਦਿਨ ਬਹੁਤ ਜ਼ਿਆਦਾ ਮੀਂਹ ਪਿਆ ਸੰਗਤ ਜੀ, ਹਨੇਰੀ ਝੱਖੜ ਚੱਲਣ ਲੱਗ ਪਏ। ਭਾਈ ਮੰਝ ਜੀ ਗੁਰੂ ਜੀ ਦੇ ਲੰਗਰਾਂ ਵਾਸਤੇ ਲੱਕੜਾਂ ਲੈ ਕੇ ਆ ਰਹੇ ਸੀ ਕਿ ਤੂਫਾਨ ਦੀ ਲਪੇਟ ਵਿੱਚ ਆ ਕੇ ਖੂਹ ਵਿੱਚ ਡਿੱਗ ਪਏ, ਪਰ ਆਪਣੀ ਜਾਨ ਤੋਂ ਵੀ ਵੱਧ ਲੱਕੜਾਂ ਨੂੰ ਸੰਭਾਲੀ ਰੱਖਿਆ। ਲੱਕੜਾਂ ਨੂੰ ਉਸੇ ਤਰ੍ਹਾਂ ਸਿਰ ਤੇ ਟਿਕਾਈ ਰੱਖਿਆ। ਖੂਹ ਵਿੱਚ ਡਿੱਗਣ ਉਪਰੰਤ ਵੀ ਇਸੇ ਤਰ੍ਹਾਂ ਲਗਾਤਾਰ ਬਾਣੀ ਦਾ ਜਾਪ ਕਰਦੇ ਰਹੇ। ਉਧਰ ਅੰਮ੍ਰਿਤਸਰ ਚਿੰਤਾ ਹੋਣ ਲੱਗ ਪਈ ਕਿ ਭਾਈ ਮੰਝ ਜੀ ਲੱਕੜਾਂ ਲੈ ਕੇ ਨਹੀਂ ਪਹੁੰਚੇ। ਉਹ ਤਾਂ ਐਸੇ ਗੁਰੂ ਦੇ ਪਿਆਰੇ ਨੇ ਕਿ ਕਦੇ ਨੇਮ ਨਹੀਂ ਸੀ ਟੁੱਟਣ ਦਿੰਦੇ, ਫਿਰ ਅੱਜ ਕੀ ਹੋ ਗਿਆ? ਕੀ ਕੋਈ ਉਹਨਾਂ ਨਾਲ ਕੋਈ ਭਾਣਾ ਤਾਂ ਨਹੀਂ ਵਾਪਰ ਗਿਆ?
ਗੁਰੂ ਸਾਹਿਬ ਨੇ ਭਾਈ ਮੰਝ ਦੀ ਭਾਲ ਵਾਸਤੇ ਕਾਫੀ ਸਾਰੇ ਸਿੱਖਾਂ ਨੂੰ ਭੇਜਿਆ। ਸਿੱਖਾਂ ਨੇ ਦੇਖਿਆ ਤੇ ਭਾਲ ਕੀਤੀ ਤਾਂ ਪਤਾ ਲੱਗਿਆ ਕਿ ਭਾਈ ਮੰਝ ਜੀ ਖੂਹ ਵਿੱਚ ਲੱਕੜਾਂ ਨੂੰ ਸੰਭਾਲੀ ਬਾਣੀ ਦਾ ਜਪ ਕਰ ਰਹੇ ਨੇ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੂੰ, ਮਹਾਰਾਜ ਜੀ ਨੂੰ ਪਤਾ ਲੱਗਾ ਕਿ ਭਾਈ ਮੰਝ ਜੀ ਖੂਹ ਵਿੱਚ ਡਿੱਗ ਗਏ ਨੇ, ਸਤਿਗੁਰ ਸੱਚੇ ਪਾਤਸ਼ਾਹ ਨੰਗੇ ਪੈਰੀ ਆਪਣੇ ਪਿਆਰੇ ਸਿੱਖ ਨੂੰ ਲੈਣ ਲਈ ਦੌੜ ਪਏ ਨੇ। ਖੂਹ ਕੋਲ ਪਹੁੰਚ ਕੇ ਖੂਹ ਵਿੱਚ ਰੱਸਾ ਸੁੱਟਿਆ ਗਿਆ ਤੇ ਕਿਹਾ ਗਿਆ ਕਿ ਭਾਈ ਮੰਝ, ਇਸ ਰੱਸੇ ਨੂੰ ਫੜ ਕੇ ਬਾਹਰ ਆ ਜਾਓ। ਭਾਈ ਮੰਝ ਜੀ ਕਹਿਣ ਲੱਗੇ ਕਿ ਨਹੀਂ ਜੀ, ਪਹਿਲਾਂ ਲੱਕੜਾਂ ਕੱਢੋ, ਇਹ ਲੰਗਰ ਪਾਣੀ ਦੇ ਲਈ ਜ਼ਰੂਰੀ ਨੇ, ਉਹ ਬਾਅਦ ਵਿੱਚ ਬਾਹਰ ਆਉਣਗੇ। ਤੇ ਫਿਰ ਇਸੇ ਤਰ੍ਹਾਂ ਹੀ ਕੀਤਾ ਗਿਆ ਜੀ। ਪਹਿਲਾਂ ਗੁਰੂ ਦੇ ਲੰਗਰਾਂ ਵਾਸਤੇ ਜੋ ਲੱਕੜਾਂ ਲੈ ਕੇ ਆ ਰਹੇ ਸੀ ਭਾਈ ਮੰਝ ਜੀ, ਉਹ ਬਾਹਰ ਕੱਢੀਆਂ ਗਈਆਂ, ਫਿਰ ਭਾਈ ਮੰਝ ਜੀ ਨੂੰ ਬਾਹਰ ਕੱਢਿਆ ਗਿਆ। ਭਾਈ ਮੰਝ ਜੀ ਦੀ ਇੰਨੀ ਘਾਲਣਾ ਦੇਖ ਕੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੇ ਭਾਈ ਮੰਝ ਨੂੰ ਆਪਣੇ ਗਲ ਨਾਲ ਲਗਾ ਲਿਆ ਤੇ ਕਹਿਣ ਲੱਗੇ, ਭਾਈ ਮੰਝ ਜੀ, ਤੁਹਾਡੀ ਘਾਲ ਜਿਹੜੀ ਹੈ ਉਹ ਥਾਂਏ ਪਈ ਹੈ, ਕੁਝ ਮੰਗ ਲਓ, ਅੱਜ ਅਸੀਂ ਤੁਹਾਡੇ ਤੇ ਬਹੁਤ ਪ੍ਰਸੰਨ ਹਾਂ। ਅੱਗੋਂ ਹੱਥ ਜੋੜ ਕੇ ਨਿਮਰਤਾ ਸਹਿਤ ਭਾਈ ਮੰਝ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਤੁਸੀਂ ਤਾਂ ਪਹਿਲਾਂ ਹੀ ਬਹੁਤ ਕੁਝ ਦੇ ਰਹੇ ਹੋ, ਹੋਰ ਕੁਝ ਮੰਗਣ ਦੀ ਇੱਛਾ ਹੀ ਨਹੀਂ ਹੈ ਮੇਰੀ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮੰਝ ਜੀ, ਕੁਝ ਮੰਗ ਲਓ। ਭਾਈ ਮੰਝ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇੱਕ ਬੇਨਤੀ ਹੈ, ਕਲਯੁਗ ਦਾ ਸਮਾਂ ਹੈ, ਆਪਣੇ ਸਿੱਖਾਂ ਦਾ ਇਤਨਾ ਇਮਤਿਹਾਨ ਵੀ ਨਾ ਲਓ ਜੀ, ਮੈਂ ਤੁਹਾਡੇ ਇੰਨੇ ਇਮਤਿਹਾਨ ਕਿਵੇਂ ਦੇਵਾਂਗਾ? ਸਿੱਖਾਂ ਤੋਂ ਇੰਨੇ ਇਮਤਿਹਾਨ ਨਹੀਂ ਦਿੱਤੇ ਜਾਣੇ। ਮਿਹਰ ਕਰੋ, ਆਪ ਜੀ ਦੇ ਚਰਨਾਂ ਦਾ ਵਿਛੋੜਾ ਕਦੇ ਨਾ ਹੋਵੇ, ਸੇਵਾ ਸਿਮਰਨ ਵਿੱਚ ਸਦਾ ਹੀ ਲੱਗੇ ਰਹੀਏ, ਮਨ ਨਿਮਰਤਾ ਦੇ ਵਿੱਚ ਲੱਗਿਆ ਰਹੇ। ਭਾਈ ਮੰਝ ਜੀ ਦੀ ਇਹ ਗੱਲ ਸੁਣ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਦੇ ਘਰ ਵਿੱਚ ਆ ਗਏ ਤੇ ਵਰ ਦਿੱਤਾ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰ ਕਾ ਬੋਹਿਥਾ ਜਗ ਲੰਘਣ ਹਾਰਾ। ਭਾਈ ਮੰਝ ਜੀ ਨੇ ਸਾਰਾ ਜੀਵਨ ਨਿਮਰਤਾ, ਨਾਮ, ਸੇਵਾ ਸਿਮਰਨ ਕਰਦਿਆਂ ਲੇਖੇ ਲਗਾਇਆ, ਹਉਮੈ ਨੂੰ ਕਦੇ ਵੀ ਆਪਣੇ ਤੇ ਭਾਰੂ ਨਹੀਂ ਹੋਣ ਦਿੱਤਾ। ਦੁਆਬੇ ਦਾ ਇਹ ਸਖੀ ਸਰਵਰਿਆਂ ਦਾ ਮੁਖੀ ਭਾਈ ਮੰਝ ਹੁਣ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਐਸਾ ਜੁੜਿਆ ਕਿ ਸਦਾ ਸਦਾ ਲਈ ਤਵਾਰੀਖ ਵਿੱਚ ਅਮਰ ਹੋ ਗਿਆ। ਭਾਈ ਮੰਝ ਜੀ ਵੱਲੋਂ ਕੀਤੀ ਗਈ ਘਾਲਣਾ ਸਾਡੇ ਲਈ ਚਾਨਣ ਮੁਨਾਰਾ ਹੈ। ਸੰਗਤ ਜੀ, ਅਸੀਂ ਆਪਣੇ ਜੀਵਨ ਦੇ ਵਿੱਚ ਥੋੜ੍ਹਾ ਜਿਹਾ ਪਰੇਸ਼ਾਨ ਹੋਣ ਤੇ ਗੁਰੂ ਪਾਤਸ਼ਾਹ ਨੂੰ ਉਲਾਮਾ ਦੇ ਦਿੰਦੇ ਹਾਂ, ਜਾਂ ਫਿਰ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਅਰਦਾਸਾਂ ਕਰਦੇ ਹਾਂ, ਬਹੁਤ ਪਾਠ ਪੂਜਾ ਕਰਦੇ ਹਾਂ, ਪਰਮਾਤਮਾ ਸਾਡਾ ਕੋਈ ਕਾਰਜ ਕਿਉਂ ਨਹੀਂ ਕਰਦਾ? ਜਾਂ ਕਿਤੇ ਆਪਣਾ ਕੰਮ ਅਟਕ ਜੇ ਤਾਂ ਵੀ ਆਪਾਂ ਗੁਰੂ ਪਾਤਸ਼ਾਹ ਨਾਲ ਗੁੱਸੇ ਹੋ ਜਾਂਦੇ ਹਾਂ। ਪਰ ਯਾਦ ਰੱਖਿਓ, ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਿਨ ਮੰਗਿਆਂ ਇੰਨੀਆਂ ਦਾਤਾਂ, ਇੰਨਾ ਸੁੱਖ ਆਰਾਮ ਦੇ ਰਿਹਾ, ਉਹ ਤੁਹਾਡੇ ਇੱਕ ਪਲ ਦਾ ਕੀਤਾ ਹੋਇਆ ਪਾਠ ਦਾ ਵੀ ਹਿਸਾਬ ਰੱਖਦਾ ਜੀ। ਉਹ ਤੁਹਾਨੂੰ ਹਰ ਇੱਕ ਸਮੇਂ ਦੇ ਮੁਤਾਬਕ ਹਰ ਇੱਕ ਚੀਜ਼ ਮੁਹੱਈਆ ਕਰਾਉਣ ਲਈ ਸਮਰੱਥ ਹੈ ਮੇਰਾ ਸਤਿਗੁਰੂ ਸੱਚੇ ਪਾਤਸ਼ਾਹ। ਬਸ ਤੁਸੀਂ ਆਪਣਾ ਸਬਰ, ਆਪਣਾ ਵਿਸ਼ਵਾਸ, ਆਪਣੀ ਆਸ ਤੇ ਅਰਦਾਸ ਉਸ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਜ਼ਰੂਰ ਰੱਖਿਓ। ਇਸ ਸਾਖੀ ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਸਾਨੂੰ ਸਦਾ ਗੁਰੂ ਨਾਨਕ ਦੇ ਘਰ ਦੀ ਓਟ ਲੈਂਦੇ ਹੋਏ ਸੇਵਾ ਸਿਮਰਨ ਵਿੱਚ ਨਿਮਰਤਾ ਸਹਿਤ ਲੱਗੇ ਰਹਿਣਾ ਚਾਹੀਦਾ ਹੈ, ਤਾਂ ਕਿ ਸਾਡਾ ਇਹ ਜੀਵਨ ਸਫਲ ਹੋ ਸਕੇ। ਤੇ ਜੇ ਕੋਈ ਹੋਰ ਹਿਰਦੇ ਤੇ ਬੈਠਾ ਹੈ, ਉੱਥੇ ਫਿਰ ਸਿੱਖੀ ਨਹੀਂ ਟਿਕ ਸਕਦੀ ਜੀ। ਸਾਨੂੰ ਆਪਣੇ ਇੱਕੋ ਗੁਰ ਸਮਰੱਥ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਜਿੱਥੇ ਕੋਈ ਨਹੀਂ ਬੈਠਾ, ਸਿੱਖੀ ਕੇਵਲ ਔਰ ਕੇਵਲ ਉੱਥੇ ਹੀ ਟਿਕਦੀ ਹੈ। ਹਾਂ, ਸਾਨੂੰ ਬਾਕੀ ਸਾਰੇ ਧਰਮਾਂ ਦਾ, ਹਰ ਇੱਕ ਗੁਰੂ ਪੀਰ ਦਾ, ਹਰ ਇੱਕ ਇਨਸਾਨ ਦਾ, ਈਵਨ ਕਿ ਹਰ ਇੱਕ ਪੀਰ ਫਕੀਰ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹੈ। ਤਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹਿੰਦੂਆਂ ਦੀ ਖਾਤਰ ਆਪਣਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਦਿੱਤਾ ਸੀ। ਆਪਾਂ ਨਫ਼ਰਤ ਕਿਸੇ ਨੂੰ ਨਹੀਂ ਕਰਨੀ, ਸਾਰੇ ਆਪਣੇ ਭੈਣ ਭਰਾ ਹਨ, ਪਰ ਪਿਓ ਇੱਕ ਹੀ ਹੁੰਦਾ ਹੈ ਜੀ। ਅਸੀਂ ਉਮੀਦ ਕਰਦੇ ਹਾਂ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਇਸ ਤਰ੍ਹਾਂ ਦੀਆਂ ਧਾਰਮਿਕ ਤੇ ਇਤਿਹਾਸਿਕ ਵੀਡੀਓ ਨੂੰ ਦੇਖਣ ਲਈ ਜੋਤ ਪੰਜਾਬੀ ਬਲੌਗਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੀ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।